ਤੇ ਮੈਂ ਤੇ ਫਤਿਹ ਆ ਗਏ ਖੇਤ ਵਿੱਚ, ਹੈ ਨਾ ਫਤਿਹ?
ਸਾਡੇ ਸਕੂਲ 'ਚ ਵੀ ਇੱਕ ਬਗਲਾ ਉੱਥੇ ਆਂਡਾ ਦੇ ਗਿਆ।
ਕੀ?
ਆਂਡਾ ਦੇ ਗਿਆ ਅੱਜ।
ਕੌਣ?
ਉਹ ਇੱਕ ਨਾ ਵੀ ਸਰਕਲ ਜਿਹਾ ਸੀ, ਉਹਦੇ ਵਿੱਚ ਆਂਡਾ ਦੇ ਕੇ ਗਿਆ।
ਕੌਣ?
ਬਗਲਾ ਜਿਹੜਾ ਉੱਤੇ ਦੇ ਗਿਆ ਸੀ।
ਚਲੋ ਬਾਈ, ਜਿਹੜੇ ਅੱਜ ਕੱਲ੍ਹ ਦੇ ਉਹ ਨੇ ਨਾ ਬਗਲੇ, ਉਹ ਵੀ ਆਂਡੇ ਦੇਣ ਲੱਗ ਗਏ। ਚਲੋ ਚਲੋ, ਠੀਕ ਹੈ ਭਾਈ। ਤੇ ਟਾਈਮ ਹੋ ਗਿਆ ਸ਼ਾਮ ਦਾ, ਟਾਈਮ ਹੋ ਗਿਆ 6:28, 6:28 ਹੋ ਗਏ। ਤੇ ਮੈਂ ਬਸ ਆਇਆ ਖੇਤ। ਪਿੱਛੇ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਹੈ। ਰੁਕ ਜਾਓ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਉਧਰ ਬੁਲਟ ਕਿੰਨੀ ਸਪੀਡ 'ਚ ਆ ਰਿਹਾ। ਉਹ ਤੇਰੀ ਦੀ ਇੰਨੀ ਸਪੀਡ। ਹਾਂਜੀ, ਹਾਂਜੀ, ਦਿਖਾਓ, ਦਿਖਾਓ। ਜਾ ਫਤਿਹ, ਉਰੇ ਤਾਂ ਆ ਕੇ ਅੜ ਗਿਆ। ਜਾ ਯਾਰ ਤੂੰ। ਉਹ ਬੱਸ ਰਹਿਣ ਦੇ ਯਾਰ, ਤੂੰ ਕੱਚਾ ਡਰਾਈਵਰ ਨਿਕਲਿਆ ਯਾਰ ਤੂੰ। ਆ ਆਪਾਂ ਬੇਰੀਆਂ ਉਹ ਖਾਂਦੇ ਆ, ਬੇਰੀਆਂ ਕਹਿਣਾ, ਤੂਤੀਆਂ। ਆ ਦੇਖੋ, ਇੱਕ ਤੂਤੀ ਆ ਸੀ। ਆ ਦੇਖੋ।
ਦੇ ਦੇ।
ਕੀ ਦੇ ਦੇ? ਆਪ ਨਾ ਹਿੰਮਤ ਕਰੇ ਕਦੀ ਖਾਣ ਦੀ।
ਆ ਲੰਬੀ ਹਾਈਟ ਤਾਂ ਹੈ ਨਹੀਂ।
ਲੰਬੀ ਹਾਈਟ ਨਹੀਂ ਹੈਗੀ। ਐਂ ਕਰ ਤੂੰ ਫਿਰ ਹਾਈਟ ਆਪਦੀ ਲੰਬੀ ਕਰ ਤੇ ਫੇਰ ਖਾਈਂ, ਠੀਕ ਹੈ? ਤੇ ਨਾਲ ਹੋ ਰਿਹਾ ਪਾਠ। ਤੇ ਉਹ ਦੇਖੋ, ਉਧਰ ਹੀ ਫਿਰਦਾ ਰਹਿੰਦਾ ਫਤਿਹ ਤਾਂ। ਉਹ ਗਿਆ ਉਧਰ। ਫਤਿਹ, ਇੱਧਰ ਆ ਜਾ। ਦੇਖ, ਅੱਗੇ ਤੋਂ ਮੈਂ ਤੈਨੂੰ ਲਿਆਇਆ ਨਹੀਂ ਕਰਨਾ ਹੈਗਾ। ਮੈਂ ਜਾਣਾ ਬਸ ਫਿਰ, ਠੀਕ ਹੈ, ਮੈਂ ਜਾਣਾ ਬਸ। ਬੜਾ ਹੀ ਨਾ ਉਰੇ ਇੱਕ ਅਲੱਗ ਜਿਹੀ ਮਤਲਬ ਨਾ ਵਾਈਬ ਜਿਹੀ ਆ ਰਹੀ ਹੈ। ਆਪਾਂ ਜਿਵੇਂ ਕਹਿ ਸਕਦੇ ਨਾ ਵੀ ਅਲੱਗ ਹੀ ਟਾਈਪ ਦਾ ਫੀਲ ਹੋ ਰਿਹਾ ਉਰੇ। ਤੇ ਉਧਰੋਂ ਇੰਨਾ ਵਧੀਆ ਪਾਠ ਚੱਲ ਰਿਹਾ ਤੇ ਨਾਲ ਥੋੜ੍ਹਾ ਇਹੋ ਜਿਹਾ ਵਿਊ ਨਾਲ ਹੋਵੇ, ਫਿਰ ਤਾਂ ਗੱਲ ਹੀ ਵੱਖਰੀ ਹੈ ਕੁਛ। ਤੇ ਮੇਰਾ ਮੂੰਹ ਥੋੜ੍ਹਾ ਨਾ ਔਰੇਂਜ ਜਿਹਾ ਦਿਖ ਰਿਹਾ, ਥੋੜ੍ਹਾ ਜਿਹਾ ਔਰੇਂਜ। ਆਣਾ ਆ, ਦੇਖ, ਦੇਖ ਬਈ, ਆਣਾ ਫਿਰ, ਨਹੀਂ ਮੈਂ ਘਰੇ ਆਣਾ। ਤੂੰ ਖੜਦਾ ਤਾਂ ਹੈ ਨਹੀਂ ਇੱਕ ਥਾਂ ਤੇ। ਆਇਆ ਫਿਰ, ਉਰੇ ਆਇਆ ਬਸ, ਫਿਰ ਮੈਂ ਜਾਣਾ।
ਉਹ ਖੜਾ ਮੇਰੇ ਪਿੱਛੇ, ਉਹ ਸੀ। ਗੱਲ ਹੀ ਨਹੀਂ ਮੰਨਦਾ ਹੈਗਾ। ਆਣਾ ਆ, ਨਹੀਂ ਆਣਾ ਨਾ ਆ। ਨਾ ਨਾ, ਰਹਿਣ ਦੇ। ਇੱਕ ਥੋੜਾ ਨਾ ਵਲੌਗ ਨੂੰ ਦੇਖ ਕੇ ਤਾਂ ਕੁਛ ਜ਼ਿਆਦਾ ਹੀ ਕਰਦਾ ਵੀ ਮੈਨੂੰ ਕੁਛ ਕਹਿ ਨਹੀਂ ਸਕਦੇ ਹੈਗੇ, ਵਲੌਗ ਬਣਾ ਰਿਹਾ ਪਰਨੀਤ। ਇੱਕ ਆਹ ਸੀ ਆਪਣਾ ਦਰਖਤ, ਠੀਕ ਹੈ, ਜਾਮਣ ਦਾ। ਤੇ ਇੱਕ ਆਪਾਂ ਨੇ ਜਿਹੜਾ ਹੋਰ ਨਹੀਂ ਲਾਇਆ ਸੀਗਾ। ਫਿਰ ਮੈਂ ਤੇਰੇ ਮੰਮਾ ਨੂੰ ਦੱਸਦਾ, ਰੁਕ ਜਾ। ਇੱਕ ਆਹ ਹੈ ਤੇ ਇੱਕ ਹੋਰ ਹੈ। ਆਹ ਸੀ ਇੱਕ ਦਰਖਤ ਹੋਰ। ਇਹ ਨਾ ਮਤਲਬ ਜਦ ਲਿਆਏ ਸੀ ਨਾ, ਜਮੀ ਇੰਨਾ ਕੁ ਸੀ ਹਨਾ, ਉਦੋਂ ਮਤਲਬ ਉਰੇ ਤੱਕ ਸੀਗਾ ਤੇ ਜਮੀ ਪਤਲਾ ਸੀਗਾ। ਤੇ ਜਦ ਤਾਂ ਲਿਆਏ ਨਵਾਂ ਨਵਾਂ ਨਾ, ਉਹ ਤਾਂ ਇੰਨੇ ਮਤਲਬ ਇਹ ਤੇ ਨਾ ਤਾਂ ਪੱਤੇ ਸੀਗੇ, ਮਤਲਬ ਇਹਨੂੰ ਨਾ ਤਾਂ ਕੋਈ ਪਾਣੀ ਪਾਉਂਦਾ ਸੀਗਾ। ਇੱਕ ਦਿਨ ਫਿਰ ਮੇਰੇ ਧਿਆਨ ਜਿਹੇ 'ਚ ਆਇਆ ਵੀ ਯਾਰ ਇਹਨੂੰ ਆਪਾਂ ਨੂੰ ਕਿਉਂ ਨਾ ਵੱਡਾ ਕਰਨਾ ਚਾਹੀਦਾ। ਤੇ ਫਿਰ ਮੈਂ ਕੀ ਇਹਨੂੰ ਰੋਜ਼ ਇਹਨੂੰ ਪਾਣੀ ਪਾਉਂਦਾ, ਸਕੂਲ ਤੋਂ ਸਵੇਰੇ ਸਵੇਰੇ ਜਾਂਦਿਆਂ ਵੀ ਤੇ ਆਉਂਦਿਆਂ ਵੀ। ਤੇ ਹੁਣ ਦੇਖੋ ਉਹਦਾ ਰਿਜ਼ਲਟ ਦੇਖੋ। ਤੇ ਇਹਦੇ ਵਿੱਚ ਆਹ ਅੰਜੀਰਾਂ ਲੱਗੀਆਂ ਹੋਈਆਂ ਨੇ, ਆਹ ਅੰਜੀਰਾਂ। ਉਹ ਦੇਖਿਓ ਉੱਥੇ ਇਕੱਲੇ ਹੀ। ਬਾਹਲਾ ਹੀ ਵਧੀਆ ਲੱਗ ਰਿਹਾ। ਹਾਂਜੀ, ਕਿੱਥੇ ਜਾ? ਮੈਂ ਨਹੀਂ ਜਾਣਾ ਹੈਗਾ। ਮੈਂ ਤੈਨੂੰ ਨਾਲ ਲੈ ਕੇ ਜਾਊਂਗਾ, ਮੈਂ ਤੈਨੂੰ ਨਾਲ ਲੈ ਕੇ ਜਾਊਂਗਾ। ਚਲੋ, ਘਰ ਆ ਕੇ ਮਿਲਦੇ ਆ ਫਿਰ ਮਾਸੀ ਨਾਲ। ਹਾਂਜੀ, ਕਰੋ।
ਲੋ ਜੀ, ਚੱਕੋ। ਕੱਲ ਤੁਹਾਨੂੰ ਇਹ ਢੋਲ ਵਿਖਾਇਆ ਸੀ ਆਪਣੇ ਵਲੌਗ 'ਚ, ਤੇ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਆ ਆਪਣਾ ਲੋਕ ਸਾਜ਼ ਤੂੰਬੀ। ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਤੂੰਬੀ ਦਿਖਾਵਾਂ, ਬਹੁਤ ਪਿਆਰੀ ਬਣੀ ਹੋਈ ਹੈ। ਤੇ ਆਹ ਜਿਹੜਾ ਪਿੱਛੇ ਲਟਕਣ ਲਾਇਆ ਹੋਇਆ ਹੈ, ਇਹ ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਤੇ ਮੈਨੂੰ ਇਹ ਤੂੰਬੀ ਲੱਭ ਗਈ, ਲੱਭਣ ਤੇ ਮੈਂ ਕੁਝ ਹੋਰ ਡਈ ਹਾਂ ਤੇ ਲੱਭ ਮੈਨੂੰ ਤੂੰਬੀ ਗਈ। ਤੇ ਮੈਂ ਸੋਚਿਆ ਕਿਉਂ ਨਾ ਮਾੜੇ ਜਿਹੇ ਸੁਰ ਲਾ ਕੇ ਵੇਖੀਏ। ਪਰਨੀਤ, ਫਿਰ ਕਿਹੜਾ ਗਾਣਾ ਹੋ ਜੇ?
ਬੈਲੀ ਪੁੱਤ।
ਵੈਸੇ ਤਾਂ ਯਮਲਾ ਜੱਟ ਜੀ ਦੀ ਰੀਸ ਕੋਈ ਨਹੀਂ ਕਰ ਸਕਦਾ, ਪਰ ਉਹਨਾਂ ਦੇ ਗਾਣੇ ਕਮਾਲ ਦੇ ਸੀ। ਤੇ ਤੂੰਬੀ ਉਹਨਾਂ ਦੀ, ਵਾਹ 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 ਵਾਹ, ਜਿਹੜਾ ਤੂੰਬੀ ਦਾ ਆਹ ਸਾਜ਼ ਹੈ ਨਾ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਤੇ ਹੁਣ ਤੁਹਾਡੇ ਸਾਹਮਣੇ ਪੇਸ਼ ਹੈ ਮਿਸ ਗਗਨਦੀਪ ਕੌਰ, ਮਿਸਿਜ਼ ਗਗਨਦੀਪ ਕੌਰ, ਠੀਕ ਹੈ। ਕਿਹੜਾ ਗਾਣਾ ਗਾਈਏ ਪਰਨੀਤ ਆਪਾਂ?
ਕੱਪ ਵਿੱਚ ਰੋਜ਼ ਗੰਡਾਸੀ ਖੜਕੇ, ਵੈਲੀ ਪੁੱਤ ਸਰਦਾਰਾਂ ਦੇ।
ਹਾਂ,
ਚਲੋ।
ਮੈਂ ਚੰਗੀ ਲੱਗੂ ਆ ਗਾਣਾ ਗਾਉਂਦੀ, ਵੈਲੀ ਪੁੱਤ ਸਰਦਾਰਾਂ ਦੇ ਬਣਨ ਦੇ। ਇਹ ਵਾਲਾ ਗਾਣਾ, ਤੇਰੇ ਨੀ ਪਿਆਰਾ ਮੈਨੂੰ ਪੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚ ਖੱਟਿਆ, ਤੇਰੇ ਨੀ ਪਿਆਰਾ ਮੈਨੂੰ ਫੱਟਿਆ। ਤੂੰ ਵੀ ਕਿਧਰੇ ਹੋਰ ਜਾਣ ਦੀ ਗਾਣਾ ਮੇਰਾ।
ਨਹੀਂ ਨਹੀਂ, ਠੀਕ ਸੀਗਾ।
ਠੀਕ ਸੀਗਾ। Oh my God, I am selected.
ਹਾਂ, ਵਧੀਆ ਲੱਗ ਰਿਹਾ ਸੀ।
ਵੈਸੇ ਅਸੀਂ ਇੱਕ ਪ੍ਰੋਗਰਾਮ ਵੀ ਕਿਹਾ ਸੀਗਾ ਕਿ ਅਸੀਂ ਜਿਹੜਾ ਮਤਲਬ ਰਿਐਲਿਟੀ ਸ਼ੋਅ ਜਿਹੜੇ ਹੁੰਦੇ ਨੇ, ਅਸੀਂ ਜ਼ਰੂਰ ਉਹ ਇੱਕ ਕਰਾਂਗੇ ਆਪਣੇ ਵਲੌਗ ਤੇ ਚੈਨਲ ਤੇ, ਤੇ ਜੇ ਮੌਕਾ ਮਿਲਿਆ ਕਦੀ ਇਕੱਠੇ ਹੋਏ ਤੇ ਜ਼ਰੂਰ ਕਰਾਂਗੇ। ਬਟ ਅੱਜ ਪੇਸ਼ ਹੈ ਤੁਹਾਡੇ ਸਾਹਮਣੇ ਬਹੁਤ ਹੀ ਪਿਆਰਾ ਗਾਣਾ। ਨਹੀਂ ਤਾਂ ਕੋਈ ਪੰਜਾਬੀ ਪੁਰਾਣਾ ਜਿਹਾ ਗਾਣਾ ਦੱਸ,
ਯਾਰਾਂ ਦਾ ਨਾਂ ਦੇਖੀ ਹਰ ਥਾਂ, ਉਹ ਨਹੀਂ ਐ ਹੁੰਦਾ ਨਹੀਂ, ਹੌਸਲਾ ਰੱਖ ਨੀ ਤੂੰ ਮੈਨੂੰ ਦੱਸ ਨਹੀਂ।
ਮੈਂ ਸੁਣਾਉਂਦੀ ਹਾਂ ਗਾਣਾ। ਹਾਂ, ਇਹ ਹੁਣੇ ਹੀ ਇੱਕ ਨਵਾਂ ਨਵਾਂ ਗਾਣਾ ਆਇਆ ਆ,
ਹਾਂ, ਜੇ ਮੁੰਡਿਆ ਸਾਡੇ ਫਿਰ।
ਤੇ ਗਿੱਦੜਾਂ ਨੇ ਵੀ ਤੇ ਫਿਰ ਸ਼ੇਰ ਮਾਰਤਾ, ਤੇ ਫਿਰ ਮਾਰਨਾ ਹੀ ਤੇ ਪਏਗਾ, ਤੇ ਸ਼ੇਰ ਖਾਨਾ ਬਦੋਸ਼ ਨੇ ਹੁਣ ਸ਼ੇਰ ਮਾਰਤਾ ਹੀ। ਠੀਕ ਹੈ, ਕਿੱਦਾਂ ਲੱਗਿਆ ਤੁਹਾਨੂੰ ਇਹ ਵਾਲਾ ਗਾਣਾ? ਇੱਕ ਆਪਾਂ ਹੋਰ ਗਾਣਾ ਪੇਸ਼ ਕਰਾਂਗੇ, ਉਹ ਵਾਲਾ, ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਮੈਂ ਪਹਿਲਾਂ ਮਿਊਜ਼ਿਕ ਚੈੱਕ ਕਰ ਲਾਂ। ਹੁਣ ਮੈਂ ਗਾਣਾ ਕਰਨੀ, ਮੇਰਾ ਇੱਥੇ ਨਹੀਂ ਹਾਸਾ ਬੰਦ ਹੁੰਦਾ ਤੇ ਸਟੇਜ ਤੇ ਜਾ ਕੇ ਮੇਰਾ ਕੀ ਬਣੇਗਾ? ਕੱਲ੍ਹ ਮੈਂ ਤੂੰ ਵੀ ਅੰਮ੍ਰਿਤਸਰ ਨਾਲ ਲੈ ਕੇ ਜਾਣੀ, ਤੇ ਅੰਮ੍ਰਿਤਸਰ ਜਾ ਕੇ ਤੇ ਮੈਂ ਉੱਥੇ ਗਾਣਾ ਗਾਣਾ ਖੜੀ ਹੋ ਕੇ, ਕਿਹੜੇ ਵਾਲਾ? ਤੇਰੇ ਨੀ ਪਿਆਰਾ ਮੈਨੂੰ ਪੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚ ਖੱਟਿਆ।
ਐਵੇਂ ਨਾ ਬੋਲੋ, ਅੰਬਰਸਰ ਬਾਬੇ ਦੀ ਥਾਂ ਉੱਥੇ ਆਏਗੀ।
ਨਹੀਂ, ਵੈਸੇ ਮਾਝੇ ਵਾਲੀ ਸਾਈਡ ਅੰਮ੍ਰਿਤਸਰ ਕਹਿੰਦੇ ਨੇ, ਅਸੀਂ ਜਾਣਾ ਜੀ ਗੁਰਦੁਆਰਾ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜਾਣਾ ਅਸੀਂ।
ਹਾਂ,
ਅੰਮ੍ਰਿਤਸਰ ਵੈਸੇ ਨਾਰਮਲ ਮਾਝੇ ਵਾਲੀ ਭਾਸ਼ਾ ਚ ਅੰਮ੍ਰਿਤਸਰ ਕਹਿੰਦੇ ਨੇ, ਠੀਕ ਆ, don't mind. ਤੇਰੇ ਨੀ ਪਿਆਰਾ ਮੈਨੂੰ ਪੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚ ਖੱਟਿਆ, ਤੇਰੇ ਨੀ ਪਿਆਰਾ ਮੈਨੂੰ ਪੱਟਿਆ। ਓ ਅੱਗੇ
ਚਲੋ ਬਸ ਬਸ।
ਲੇਟੈਸਟ ਗਾਣਾ ਨਹੀਂ ਆਇਆ ਕੋਈ?
ਹਾਂ, ਨਿਰਵੈਰ ਦਾ ਮਤਲਬ ਹੈ ਤਾਂ ਪੁਰਾਣਾ।
ਕਿਹੜਾ
ਮੈਂ ਕਹਾਂ ਤੱਕੜ ਜਿਹਾ।
ਦੱਸ ਨਾ, ਕੋਈ ਧੱਕੜ ਜਿਹਾ ਗਾਣਾ
ਚਲੋ। ਹਾਏ ਬੇ ਤੇਰੇ ਉੱਤੇ ਕਾਹਤੋਂ ਇੰਨੇ ਲੱਗਦੇ ਨੀ, ਮੈਂ ਚੱਲਣੋਂ ਹਟਾ ਤੇ ਮਿੱਠੀਏ। ਤੇਰੇ ਨਾਮ ਉੱਤੇ ਸੇਕਦੇ ਆ ਰੋਟੀਆਂ, ਦੇਖੀ ਕਿਵੇਂ ਦਿੰਦਾ ਪੂਣੀਆਂ।
ਕੋਈ ਮਿਊਜ਼ਿਕ ਬਣਨ ਦਿਆ ਨਾਲੇ।
ਆਉਂਦੇ ਕਈਆਂ ਨੂੰ ਅਟੈਕ ਤੈਨੂੰ ਦੇਖ ਕੇ, ਹੋ ਸਾਲੇ ਬੀਪੀ ਦੀਆਂ ਲੈਂਦੇ ਗੋਲੀਆਂ।
ਇੱਕ ਉਹ ਕਿਹੜਾ 295, ਉਹ ਗਾਣਾ ਸੁਣਾਓ, ਉਹ ਗਾਣਾ ਬਹੁਤ ਹੀ ਜ਼ਿਆਦਾ ਵਧੀਆ।
ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ 295, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਹਾਂ ਕਿ ਤੁਹਾਨੂੰ ਬਹੁਤ ਹੀ ਘੈਂਟ ਲੱਗਿਆ ਹੋਊਗਾ ਗਾਣਾ। ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਇਹ ਸਿੰਗਿੰਗ ਕੰਟੀਨਿਊ ਕਰੀਏ ਕਿ ਨਾ ਕਰੀਏ। ਵੈਸੇ ਮੈਨੂੰ ਤੂੰਬੀ ਨਹੀਂ ਵਜਾਉਣੀ ਆਉਂਦੀ, ਗਾ ਮੈਂ ਸੋਹਣਾ ਲੈਂਦੀ ਹਾਂ। ਅੱਜ ਮੈਂ ਮਜ਼ਾਕ ਮਜ਼ਾਕ 'ਚ ਗਾਉਂਦੀ ਹਾਂ, ਕਦੀ ਸੀਰੀਅਸ ਹੋ ਕੇ ਵੀ ਗਾਵਾਂਗੀ ਮੈਂ, ਠੀਕ ਹੈ ਜੀ?
ਨਿਕਲ ਦਿਓ।
ਚਲੋ ਜੀ, ਮੇਰੇ ਕੱਪੜੇ ਪਏ ਨੇ ਮਸ਼ੀਨ 'ਚ, ਮੈਂ ਉਹ ਕੱਢ ਕੇ ਆਉਣੇ ਨੇ।
ਇੱਕ ਮਿੰਟ ਰੱਖ ਦਿਓ, ਠੀਕ ਆ, ਚੱਲਾਂਗੇ।
ਜਲਦੀ ਕਰ, ਜਲਦੀ।
ਗਾਣੇ ਨਹੀਂ ਯਾਦ ਆ ਰਿਹਾ। ਯਾਰਾਂ ਦਾ ਨਾਂ ਦੇਖੀ ਹਰ ਥਾਂ।
ਮਾਂ ਹੁੰਦੀ ਏ ਮਾਂ, ਓ ਦੁਨੀਆ ਵਾਲਿਓ। ਚੱਲ ਆਪਣਾ।
ਇੱਥੋਂ ਚੈੱਕ ਕਰੋ, ਫਿਰ ਇੱਥੋਂ ਚੈੱਕ ਕਰੋ।
ਫਤਿਹ ਦਾ ਸਭ ਤੋਂ ਪਿਆਰਾ ਗਿਫਟ ਮੇਰੇ ਵਾਸਤੇ, ਸਭ ਤੋਂ, ਮਤਲਬ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਇਹਦੇ ਅੱਗੇ ਫੇਲ ਨੇ। ਕੀ ਲਿਖਿਆ ਹੋਇਆ ਇਹ?
ਕੀ ਆ?
ਹਾਂਜੀ।
I love you, Mom. Happy Mother's Day.
ਓ ਵਾਓ, ਬਹੁਤ ਸੋਹਣਾ ਲੱਗਿਆ ਫਤਿਹ ਮੈਨੂੰ ਸੱਚੀ। I love you too. ਤੁਸੀਂ ਮੰਮਾ ਨੂੰ ਕਿੰਨਾ ਪਿਆਰ ਕਰਦੇ ਹੋ? ਤੁਸੀਂ ਮੰਮਾ ਨੂੰ ਕਿੰਨਾ ਪਿਆਰ ਕਰਦੇ ਹੋ?
ਬਹੁਤ।
ਕਿੰਨਾ?
ਬਹੁਤ।
ਬਹੁਤ ਜ਼ਿਆਦਾ।
100।
100। ਤੇ ਪਾਪਾ?
ਪਾਪਾ ਨੂੰ ਵੀ 100।
ਪਾਪਾ ਨੂੰ ਵੀ 100 ਕਰਦੇ ਹੋ?
ਅੰਮਾ ਜਾਣਾ ਕਰਨਾ।
ਦੱਸਾਂਗੇ।
ਮੈਂ ਉੱਥੇ ਲੋਟ ਪੈਕ ਬਣਾਣੀ ਜਾ ਕੇ, ਲੋਟ ਪੈਕ ਬਣਾਣੀ ਜਾ ਕੇ ਉੱਥੇ।
ਸਾਰਿਆਂ ਨੂੰ ਅੰਮ੍ਰਿਤਸਰ ਦੀ ਸ਼੍ਰੀ ਹਰਿਮੰਦਰ ਸਾਹਿਬ ਦੀ ਦਰਸ਼ਨ ਕਰਾਵਾਂਗੇ, ਹੈ ਨਾ ਫਤਿਹ? ਹੈ ਨਾ?
ਔਰ ਆਪਣੀ ਆਂਟੀ ਕੋਲ ਜਾਣਾ ਹੈ।
ਹਾਂ ਹਾਂ। ਡਰਾਤਾ ਮੰਮਾ ਨੂੰ।
ਕੱਲ ਹੌਲੀਡੇ ਨੇ 3।
ਹਾਂ, 3 ਹੌਲੀਡੇਜ਼ ਫਤਿਹ ਆਉਂਦੀਆਂ। ਸੈਟਰਡੇ ਨਾਲ ਸਕੂਲ ਚੱਲੋਗੇ ਮੰਮਾ ਨਾਲ?
ਹਾਂ।
ਪੱਕਾ? ਠੀਕ ਹੈ।
ਮੰਡੇ ਨੂੰ ਸਾਡਾ ਇੰਗਲਿਸ਼ ਦਾ ਟੈਸਟ ਆ ਹਿੰਦੀ ਦਾ। ਮੰਡੇ ਨੂੰ ਸਾਡਾ ਡੋਲੀ ਮੈਮ ਦਾ ਟੈਸਟ ਹੈ ਔਰ ਹਿੰਦੀ ਦਾ।
ਅੱਛਾ ਜੀ, ਚਲੋ ਫਿਰ ਕੋਈ ਗੱਲ ਨਹੀਂ, ਅੱਜ ਆਪਾਂ ਪੜ੍ਹਾਈ ਰਾਤੀ ਕਰ ਲਾਂਗੇ, ਠੀਕ ਹੈ ਪੁੱਤ?
ਕਿਉਂਕਿ ਕੱਲ ਤਾਂ ਛੁੱਟੀ ਹੈ, ਕਿਉਂ ਕਰ?
ਹਾਂ ਹਾਂ, ਇੱਥੇ ਫਿਰ ਆਰਾਮ ਨਾਲ ਪਹਿਲਾਂ ਹੀ ਕਰ ਲਾਂਗੇ ਨਾ ਆਪਾਂ। ਓਕੇ?
ਠੀਕ ਹੈ।
ਹੁਣ ਤੁਸੀਂ ਕੀ ਕਰਨਾ ਹੈ?
ਕੁਛ ਵੀ।
ਕੀ ਕੁਛ ਵੀ? ਪਹਿਲਾਂ ਕੀ ਕਰਨਾ ਮੰਮਾ ਨੂੰ? ਮੰਮਾ ਨੂੰ
ਫੋਨ ਮੰਗਣਾ ਹੈ।
ਵਲੌਗ ਤਾਂ ਸ਼ੁਰੂ ਨਹੀਂ ਕੀਤਾ ਤੁਸੀਂ।
Hello guys, welcome to like and subscribe, share, comment box ਵੀ ਕਰੋ। ਹੁਣ ਮੈਂ ਅੱਗੇ ਘਰ।
ਇਹ ਕੀ ਹੋ ਰਿਹਾ?
ਸੌਕਸ ਨਹੀਂ ਦਈ ਮੇਰੀ।
ਓ, ਸੌਕਸ ਥਰੋ ਨਹੀਂ ਕਰਨੇ, ਸਾਈਡ ਤੇ ਰੱਖੋ, ਠੀਕ ਹੈ? ਓ ਵੈਰੀ ਗੁੱਡ, ਕਿੱਡਾ ਨਿਸ਼ਾਨਾ ਲਾਇਆ, ਚੇਅਰ ਤੇ ਗਈ ਹੈ ਫਤਿਹ। ਅੱਜ ਤਾਂ ਟੈਸਟ ਹੋਇਆ ਸੀਗਾ ਅੱਜ?
ਕਿਹਦਾ? ਕਿਹਦਾ?
ਕੋਈ ਵੀ।
ਨਹੀਂ।
ਨਹੀਂ ਹੋਇਆ ਕੋਈ ਵੀ? ਸੱਚੀ?
ਅਮਾ, ਹੁਣ ਇੱਥੋਂ ਨਿਸ਼ਾਨਾ ਮਾਰ ਕੇ ਦਿਖਾਵਾਂ?
ਫਿਰ ਅੱਜ ਕੀ ਕੀਤਾ ਪੂਰਾ ਹਾਂਜੀ, ਚਲੋ ਮਾਰੋ ਮਾਰੋ।
ਅੰਮਾ, ਇੱਥੋਂ ਨਿਸ਼ਾਨਾ
ਇਹ ਓ ਪੁੱਤ, ਇਦਾਂ ਨਹੀਂ ਥਰੋ ਕਰਦੇ, ਸ਼ੂਜ਼ ਚ ਪਾ ਕੇ ਰੱਖ ਦੋ, ਠੀਕ ਹੈ ਮੇਰਾ ਬੱਚਾ?
ਹੁਣ ਵੱਜੂਗਾ, ਹੁਣ ਤਾਂ ਪੱਕਾ ਵੱਜੂਗਾ। ਦੇਖੀ, ਹੁਣ ਵੱਜੂਗਾ ਇਹ।
ਚਲੋ।
ਮੰਮਾ ਨੂੰ ਛੁੱਟੀ ਨਹੀਂ ਮਿਲੀ।
ਹਾਂ।
ਨਾਨੀ ਕੋਲ ਜਾਣਾ ਕੈਂਸਲ।
ਕਿੱਥੇ ਆਪਾਂ ਨੇ ਜਾਣਾ ਬਰੀਜ਼ ਤੇ?
ਕੋਈ ਗੱਲ ਨਹੀਂ, ਜਦੋਂ ਫੇਰ ਕਿਤੇ ਚੱਲਾਂਗੇ, ਠੀਕ ਹੈ ਪੁੱਤ? ਨਾਨੀ ਵੇਟ ਕਰਦੇ ਹੋਣੇ ਆਪਣੀ।
ਮੈਨੂੰ ਲੱਗ ਰਿਹਾ ਹੋਗਾ ਉਹ ਆ ਰਹੇ ਹੋਣਗੇ, ਰਸਤੇ 'ਚ ਖਾ ਰਹੇ ਹੋਣਗੇ।
ਹਾਏ ਮੇਰੀ ਦੰਦ ਬੋਲੀ। ਤੁਸੀਂ ਹੁਣ ਕੀ ਪੀਣਾ ਹੈ? ਹੂੰ?
ਨਹੀਂ।
ਹੂੰ।
ਪੈਪਸੀ।
ਨਹੀਂ ਫਤਿਹ, ਇਹ ਤਾਂ ਅਨਹੈਲਦੀ ਹੈ।
ਹਾਂ।
ਜਾਣਾ ਸੀ ਨਾਨੀ ਕੋਲੇ, ਕੈਂਸਲ ਹੋ ਗਿਆ ਹੁਣ ਤਾਂ।
ਇੱਧਰ ਆ।
ਹੈ ਖੰਡ, ਉਧਰ ਮਿਲ ਤਾਂ ਲੈ, ਮੰਮਾ ਨੂੰ ਤਾਂ ਮਿਲ ਲੈ।
ਇੱਧਰ ਕੀ ਆ ਕਹਿੰਦਾ?
ਕੀ ਆ?
ਫਤਿਹ, ਕੀ ਆ ਨਹੀਂ ਬੋਲਦੇ ਹੁੰਦੇ ਪੁੱਤ।
ਕੀ ਆ ਦਾ ਮਤਲਬ ਹੁੰਦਾ ਮੈਂ
ਉਰੇ ਆ। ਸੋਨੂ ਨੀ ਉੱਥੇ ਆਏ ਸੀ ਅੱਜ ਕਹਿੰਦਾ ਸੋਨੂ ਮੰਮਾ ਸਕੂਲ ਜਾਣਾ।
ਜਾਓ। ਅਵਤਾਰ ਪਾਪਾ ਆਏ ਸੀ ਇਕੱਲੇ ਇਕੱਲੇ।
ਨਹੀਂ ਆਉਂਦਾ ਨਾ ਪਾਲਾ।
ਉਹ ਕਹਿੰਦਾ ਮੰਮਾ ਵੀ ਆਈ ਸੀ।
ਨਹੀਂ, ਮੈਂ ਲੈ ਮਾਸੀ ਮੈਨੂੰ ਨਾ ਦਿਖਾਓ।
ਮੰਮਾ ਵੀ ਆਏ ਸੀ।
ਮੈਂ ਕਿਹੜਾ ਨਾਮ ਲਿਆ ਕਿਸੇ ਦਾ?
ਕਹਿੰਦਾ ਅਵਤਾਰ ਪਾਪਾ।
ਮੈਂ ਕਿਹਾ
ਫਤਿਹ, ਫਤਿਹ, ਮੰਮਾ ਨੂੰ ਮਿਲ ਤੇ ਲੋ।
ਹੁਣ ਮੰਮਾ ਨੇ ਟਿਕਟ ਕਰੀ, ਮੈਂ ਨਹੀਂ ਮਿਲਦਾ।
ਚਲੋ।
ਸੰਗਰੂਰ ਛੱਡ ਜਿਓ, ਮੇਰੀ ਵੈਨ ਆਉਂਦੀ ਉੱਥੇ, ਮੈਂ ਉਧਰੋਂ ਆ ਜਾਊਗੀ।
ਕਿਹਨੂੰ ਛੱਡ ਜਾਏ?
ਮੈਨੂੰ ਜੇ ਉਧਰੋਂ ਨਹੀਂ ਜਾਣਾ, ਮੈਨੂੰ ਬੱਸੇ ਬਿਠਾ ਦਿਓ ਸੁਨਾਮੋ। ਇੱਥੇ ਲਓ ਜੀ, ਮੈਨੂੰ ਛੁੱਟੀ ਨਹੀਂ ਮਿਲੀ ਤੇ ਮੇਰਾ ਕੈਂਸਲ ਹੋ ਗਿਆ ਜਾਣਾ। ਤੇ ਹੁਣ ਪਰ ਮੈਂ ਅਮਨ ਹੋਰਾਂ ਨੂੰ ਕਿਹਾ ਕਿ ਮੇਰੇ ਕਰਕੇ ਕੈਂਸਲ ਨਾ ਕਰੋ। ਉਹ ਬੰਦਾ ਦੇਖੋ ਲੱਤ ਤੇ ਲੱਤ ਧਰ ਕੇ ਕਿਵੇਂ ਪਿਆ। ਫਤਿਹ, ਚੱਲੇਗਾ ਨਾ ਪੁੱਤ ਮੇਰੇ ਨਾਲ ਸੰਗਰੂਰ?
ਹੂੰ ਹੂੰ।
ਹੈਂ? ਜਦੋਂ ਆਪਾਂ ਨੂੰ ਅੱਗੇ ਛੁੱਟੀਆਂ ਹੋਣਗੀਆਂ ਨਾ ਗਰਮੀਆਂ ਦੀਆਂ, ਉਦੋਂ ਦੇਖਾਂਗੇ ਫਿਰ, ਠੀਕ ਹੈ? ਤੇ ਮੈਂ ਹੁਣ ਧਰਨ ਲੱਗੀ ਚਾਹ ਅਮਨ ਹੋਰਾਂ ਵਾਸਤੇ। ਆਫ ਵਾਈਟ ਯਾਰ ਇੱਥੇ ਹੀ ਪਈ ਸੀ ਕਿ ਡਰਾਇੰਗ ਰੂਮ 'ਚ ਨੀ ਜਿਹੜੀ ਕੁਰਸੀ ਪਈ ਉਹਦੇ ਤੇ, ਜਾਂ ਫਿਰ ਅੰਦਰ ਵੀ ਇੱਕ ਸੈਂਟਰ ਵਾਲੇ ਕਮਰੇ 'ਚ। ਤੇ ਮੈਂ ਜਾਊਂਗੀ ਸੰਗਰੂਰ ਕਿਉਂਕਿ ਮੰਮੀ ਵੀ ਗਏ ਹੋਏ ਨੇ ਆਪਣੀ ਭੈਣ ਦੇ ਕੋਲ, ਤੇ ਫਿਰ ਮੈਂ ਇਕੱਲੀ ਆ ਤੇ ਮੈਂ ਰੁਕੂੰਗੀ ਦੀਦੀ ਹੁਰਾਂ ਦੇ ਕੋਲ। ਤੇ ਅਮਨ ਹੁਰੀ ਅੱਜ ਜਾ ਰਹੇ ਨੇ, ਨਾਲੇ ਆਉਂਦੇ ਹੋਏ ਮੰਮੀ ਨੂੰ ਨਾਲ ਲੈ ਕੇ ਆਉਣਗੇ। ਉਹਨਾਂ ਨੇ ਆਈਜ਼ ਦਾ ਆਪਰੇਸ਼ਨ ਕਰਵਾਉਣਾ ਮੰਮੀ ਨੇ। ਤੇ ਬਾਕੀ ਦੇਖਦੇ ਆ ਜੀ ਕੀ ਬਣਦਾ। ਪਹਿਲਾਂ ਆਪਾਂ ਚਾਹ ਬਣਾ ਲਈਏ ਤੇ ਬੱਚਿਆਂ ਵਾਸਤੇ ਬਣਾ ਲਈਏ ਕੋਲਡ ਕੌਫੀ। ਇੱਧਰ ਅਮਨ ਕਰ ਰਹੀ ਹੈ ਕੱਪੜੇ ਪ੍ਰੈਸ।
और ऐसा उसके साथ सलवार रेडी है।
ਸੂਟ ਦਿੱਤੇ ਸੀਗੇ ਸੀਣ ਵਾਸਤੇ, ਉਹ ਪੁੱਛ ਰਹੀ ਹੈ ਟੇਲਰ ਨੂੰ।
जो बेबी पिंक सलवार था जिसके साथ जो कल लेकर आई थी मैं जल्दी में।
ਜਿੰਨੇ ਮਰਜ਼ੀ ਸੂਟ ਹੋਣ, ਪਰ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਨਾ, ਉਦੋਂ ਸੂਟਾਂ ਦੀ ਹਮੇਸ਼ਾ ਕਮੀ ਹੀ ਪੈਂਦੀ ਹੈ। ਫਤਿਹ ਸਿੰਘ, ਹਾਂਜੀ, ਕਰ ਲਈ ਤਿਆਰੀ?
ਜੀ ਫੋਰਨ ਚ ਬਹਿ ਕੇ ਗੱਲਾਂ ਮਾਰ।
ਲਿਆਓ ਲਿਆਓ ਜੀ, ਫਤਿਹ ਦਾ ਪਰਨਾ ਨਹੀਂ ਲੱਭਣ ਦਿਆ। ਫਤਿਹ ਨੂੰ ਸੰਗਰੂਰ।
ਉਹ ਯਾਰ ਤੂੰ ਬੈਠਾ ਰਹਿ।
ਹਾਂਜੀ, ਅਸੀਂ ਦੋਨੋਂ ਚੱਲਾਂਗੇ ਸੰਗਰੂਰ, ਠੀਕ ਹੈ? ਤੇ ਜਦੋਂ ਮੰਮਾ ਨੇ ਵਾਪਸ ਆਉਣਗੇ ਫਿਰ ਅਸੀਂ ਆ ਜਾਂਗੇ, ਠੀਕ ਹੈ ਫਤਿਹ ਪੁੱਤ?
ਠੀਕ ਹੈ।
ਤੇ ਐਂ ਕਰੋ, ਆਪਣਾ ਵਲੌਗ the and ਵੀ ਕਰ ਦਿਓ ਇੱਥੇ ਹੁਣ।
ਮੰਮਾ ਕਰਦੇ ਯਾਰ, ਪੂਰੀ ਕਰ ਲੈ ਲੋ।
ਹੈਂ, ਉਹ ਫਤਿਹ ਬਹੁਤ ਜ਼ਿਆਦਾ ਬਿਜੀ ਹੋਇਆ ਪਿਆ ਹਨਾ। ਤੇ ਚਲੋ ਜੀ, ਜਿਵੇਂ ਤੁਹਾਨੂੰ ਦੱਸਤਾ ਕਿ ਅਸੀਂ ਮਤਲਬ ਮੈਂ ਤੇ ਫਤਿਹ ਨਹੀਂ ਜਾ ਰਹੇ ਫਿਲਹਾਲ। ਅਮਨ ਹੋਰੀ ਵੀ ਨਹੀਂ ਸੀ ਜਾ ਰਹੇ, ਕੈਂਸਲ ਕਰ ਰਹੇ ਸੀਗੇ, ਬਟ ਮੈਂ ਇਹਨਾਂ ਨੂੰ ਧੱਕੇ ਨਾਲ ਕਿਹਾ ਕਿ ਤੁਸੀਂ ਆਪਣੀਆਂ ਛੁੱਟੀਆਂ ਖਰਾਬ ਨਾ ਕਰੋ ਤੇ ਤੁਸੀਂ ਚਲੇ ਜਾਓ, ਕੋਈ ਗੱਲ ਨਹੀਂ, ਅਸੀਂ ਫੇਰ ਕਿਤੇ ਪਲਾਨ ਬਣਾਵਾਂਗੇ।
ਹਾਂਜੀ, ਫਤਿਹ ਨੂੰ ਬਹੁਤ ਗੁੱਸਾ ਆ ਰਿਹਾ ਕਿਉਂਕਿ ਫਤਿਹ ਨੇ ਪੱਗ ਬੰਨਣੀ ਹੈ ਤੇ ਫਤਿਹ ਦੀ ਪੂਣੀ ਨਹੀਂ ਹੋ ਰਹੀ। ਫਤਿਹ, ਪੂਣੀ ਮੈਂ ਕਰਵਾਉਣੀ ਹੈ, ਠੀਕ ਹੈ?
ਅੱਗੇ ਨੂੰ ਕਿਹੜਾ ਆਉਂਦੀ ਹੈ ਯਾਰ।
ਤੇ ਚਲੋ ਜੀ, ਆਪਾਂ ਨਾ ਤੁਹਾਨੂੰ ਹੁਣ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ, ਕਿਸੇ ਨੈਕਸਟ ਵਲੌਗ ਦੇ ਨਾਲ। ਸੋਚਿਆ ਸੀਗਾ ਉੱਥੇ ਜਾ ਕੇ ਵਲੌਗ ਬਣਾਵਾਂਗੇ, ਬਟ ਚਲੋ ਕੋਈ ਗੱਲ ਨਹੀਂ, ਸਾਰਾ ਕੁਝ ਆਪਣੇ ਸੋਚੇ ਤੇ ਨਹੀਂ ਹੁੰਦਾ ਹੁੰਦਾ ਕਹਿੰਦੇ। ਤੇ ਇੱਧਰ ਪਰਨੀਤ ਸਿੰਘ ਜੀ ਨੇ ਕਰ ਲਈ ਤਿਆਰੀ। ਪਰਨੀਤ ਨੂੰ ਵੈਸੇ ਮੈਂ ਕਿਹਾ ਸੀਗਾ ਪਟਕਾ ਬੰਨ੍ਹ ਲੈ।
ਪਟਕਾ ਨਹੀਂ।
ਤੇ ਚਲ ਸੋਹਣੀ ਜੀ, ਹੁਣ ਵੀਰੇ ਦੇ ਵੀ ਪਾ ਲਿਆ। ਮੈਂ ਕਰਾਵਾਂ ਫਤਿਹ ਪੂਣੀ? ਲਿਆ ਫਤਿਹ, ਮੈਂ ਕਰਾਵਾਂ ਪੂਣੀ ਪੁੱਤਰੀ?
ਯਾਰ ਮੈਂ ਆਪਣੇ
ਆ ਜਾਓ।
ਜਿਹੜੇ ਆਪਣੇ ਹੱਥ ਮਤਲਬ ਸਿਰ ਤੇ ਟਿਕਿਆ ਹੁੰਦਾ ਨਾ, ਕਿਸੇ ਹੋਰ ਦੇ ਤੇ ਨਹੀਂ ਟਿਕਦਾ ਹੈਗਾ।
ਠੀਕ ਹੈ। ਹਾਂ, ਇਹ ਤਾਂ ਹੈਗਾ। ਪਾਪਾ ਕੀ ਬਣਾ ਰਹੇ ਨੇ?
ਪਤਾ ਨਹੀਂ। ਪਤਾ ਨਹੀਂ।
ਚਲੋ ਜੀ।